ਇਹ ਜ਼ਰੂਰ ਦੇਖਣ ਵਾਲੀ ਗੱਲ ਹੈ ਵੀ ਇਹ ਕਿਉਂ ਨਹੀਂ ਹੋਈ, ਵੀ ਉਹ ਬਾਕੀ ਪੈਸਾ ਕਿੱਥੇ ਰਹਿ ਗਿਆ। ਸੋ ਜ਼ਿਆਦਾ ਟਾਈਮ ਨਹੀਂ ਲੈਣਾ, ਮੇਰਾ ਖਿਆਲ ਪਹਿਲੀ ਤਾਂ ਗੱਲ ਮੈਂ ਮਾਫੀ
ਤੇ ਅੱਜ ਆਪਾਂ ਬੈਠੇ ਹਾਂ, ਇਹ ਜਿਹੜਾ ਕਮਰਾ ਇਹਨਾਂ ਨੇ ਟੈਂਡਰ ਪਾਸ ਕਰਵਾਇਆ ਸੀ, ਇਹਨਾਂ ਦੀ ਬਦੌਲਤ ਸਾਡਾ ਜਿਹੜਾ ਮੀਟਿੰਗ ਹਾਲ। ਬਹੁਤ ਬਹੁਤ ਇਹਨਾਂ ਦਾ ਅਸੀਂ ਸੰਸਥਾ ਵੱਲੋਂ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਚੇਅਰਮੈਨ ਸਾਹਿਬ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਵਿਰਾਜਮਾਨ ਸਾਡੀ ਭੈਣ ਨਗਰ ਕੌਂਸਲ ਦੀ ਪ੍ਰਧਾਨ ਪੂਜਾ ਭਾਟੀਆ ਜੀ, ਓਐਸਡੀ ਸਾਹਿਬ ਸਾਡੇ ਰਿਸ਼ਪਾਲ ਭਾਜੀ ਜੀ, ਸੁੱਖੀ ਭਾਜੀ ਜੀ, ਸੁਖਵਿੰਦਰ ਸਿੰਘ ਰੰਧਾਵਾ ਜੀ, ਗਰੇਵਾਲ ਸਾਹਿਬ, ਮੇਰੇ ਸਾਹਮਣੇ ਬੈਠੇ ਸਾਡੇ ਨਗਰ ਕੌਂਸਲ ਦੇ ਕੌਂਸਲਰ ਸਾਹਿਬਾਨ ਅਮਨ ਭਾਜੀ ਜੀ, ਈਟੀਓ ਸਾਹਿਬ, ਮੈਂ ਜੇ ਕਿ ਸਾਰਿਆਂ ਦਾ ਨਾਮ ਲੈਵਾਂ ਸਾਰੇ ਜਾਣਦੇ ਮੈਨੂੰ ਜੀ, ਲੰਬਾ ਚੱਲ ਜੂਗਾ ਜੀ। ਸਾਡੇ ਮਨਜਿੰਦਰ ਸਿੰਘ ਮੰਗਟ ਭੋਲਾ ਜੀ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਕਾਲਾ ਜੀ, ਲਾਲੀ ਭਾਜੀ ਜੀ, ਸਾਰਿਆਂ ਦਾ ਅੱਜ ਤੁਹਾਡੇ ਦਰਸ਼ਨ ਕਰਕੇ ਮੇਰਾ ਮਨ ਖੁਸ਼ ਹੋਇਆ। ਖਾਸ ਕਰਕੇ ਪੱਤਰਕਾਰ ਭਰਾ ਸਾਡੇ ਜਿੰਨੇ ਵੀ ਹੈ, ਅੱਜ ਦੇ ਸ਼ਹੀਦੀ ਦਿਹਾੜੇ ਤੇ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ
ਸਾਰਿਆਂ ਨੇ ਰਲ ਮਿਲ ਕੇ ਜਿੱਦਾਂ ਇਹਨਾਂ ਨੇ ਸਾਰੀਆਂ ਕਮੀਆਂ ਦੱਸੀਆਂ, ਦੇਖੋ ਏਸੀ ਦਾ ਸੀ, ਏਸੀ ਦਾ ਹੋ ਗਿਆ, ਬਾਕੀ ਦੋ ਦੋ ਤਿੰਨ ਮੰਗਾਂ ਹੈਗੀਆਂ। ਹੁਣ ਕੋਈ ਕੰਮ ਨਹੀਂ ਹੈ, ਹੌਲੀ ਹੌਲੀ ਹੋਣੇ ਆ ਕੰਮ ਜਿਹੜੇ ਬੰਦ ਹੈ, ਉਹ ਆਪਾਂ ਨੂੰ ਇੱਕਦਮ ਤਾਂ ਹੋਣੇ ਨਹੀਂ, ਟੈਂਡਰ ਪੈਣਗੇ। ਕੋਈ ਗੱਲ ਨਹੀਂ, ਕੋਸ਼ਿਸ਼ ਇਹੀ ਹੈ ਅਸੀਂ ਰਲ ਮਿਲ ਕੇ ਸਾਰਾ ਕੰਮ ਕਰਾਂਗੇ, ਤੁਹਾਨੂੰ ਕੋਈ ਲਾਂਭੇ ਨਹੀਂ ਲੱਗੇਗਾ। ਧੰਨਵਾਦ ਜੀ।
ਭਰਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਬਹੁਤ ਇਹਨਾਂ ਦਾ ਸਹਿਯੋਗ ਸਾਨੂੰ।
ਇੱਥੇ ਬਾਹਰ ਹੀ ਆ ਜਾਓ, ਬੈਨਰ ਕੋਲੇ ਆ ਜਾਓ ਜੀ, ਬੈਨਰ
ਕਾਲੇ ਭਾਜੀ ਆਓ।
ਅੱਜ ਤਾਂ ਫੋਟੋ ਆਉਣੀ ਨਹੀਂ ਭਾਜੀ, ਅੰਨੀ ਤਾਂ ਆਉਣੀ ਨਹੀਂ ਫੋਟੋ, ਬੜਾ ਬਾਹਰ ਨੂੰ ਹੋ ਜਾਓ।
ਆਉਣੀ ਫੋਟੋ ਨਹੀਂ ਆਉਣੀ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਗਰੇਵਾਲ ਸਾਹਿਬ ਨੂੰ ਭੋਲਾ ਹੋ ਗਿਆ, ਲਾਲੀ ਹੋ ਗਿਆ।
ਬੋਲੇ ਸੋ ਨਿਹਾਲ।
ਪ੍ਰਧਾਨ ਹੈਗੇ ਕਾਲਾ
ਯਾਰ ਪ੍ਰਧਾਨ ਉਹ ਆ ਗਿਆ ਪ੍ਰਧਾਨ ਆ।
ਬੋਲੇ ਸੋ ਨਿਹਾਲ।
ਉਹ ਆ ਗਏ ਪ੍ਰਧਾਨ ਜੀ, ਲੈ ਆ ਪ੍ਰਧਾਨ ਆ ਪ੍ਰਧਾਨ ਜੀ ਆ ਗਏ।
ਲੋ ਆ ਗਏ, ਆ ਗਏ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੀਨੀਅਰ ਸਿਟੀਜ਼ਨ ਅਸੀਂ ਮਨਾਇਆ ਤੇ ਸ਼ਹੀਦੀ ਦਿਵਸ ਵੀ ਮਨਾਇਆ। ਸਭ ਨੂੰ
ਸ਼ਰਧਾਂਜਲੀ ਪੇਸ਼ ਕਰੋ।
ਸਭ ਨੂੰ ਸ਼ਰਧਾਂਜਲੀ ਪੇਸ਼ ਕਰਦੀ ਹਾਂ ਮੈਂ ਤੇ ਸਭ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ, ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ ਜੀ। ਅੱਜ ਮੈਂ ਇੱਕ ਇਹ ਜਗ੍ਹਾ ਤੇ ਖੜੀ ਹਾਂ, ਮੇਰੀ ਟੀਮ ਨੇ, ਹਰਦੀਪ ਸਿੰਘ ਮੁੰਡੀਆਂ ਜੀ ਨੇ, ਸਪੈਸ਼ਲ ਰਾਜੀ ਭਾਜੀ ਨੇ। ਇਹਨਾਂ ਨੂੰ ਮੈਂ ਇੱਕ ਫੋਨ ਕਰਦੀ ਸੀ, ਮੇਰਾ ਫੋਨ ਬੰਦ ਹੁੰਦਾ ਸੀ, ਮੇਰੇ ਕੋਲ ਪਹੁੰਚ ਜਾਂਦੇ ਸੀ। ਬਾਕੀ ਰਿਸ਼- ਰਿਸ਼ਪਾਲ ਭਾਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ।
ਕੀ ਤੁਸੀਂ ਭੈਣ ਜੀ ਮੰਨਦੇ ਹੋ ਵੀ ਨਗਰ ਕੌਂਸਲ ਸਾਹਨੇਵਾਲ ਦੇ ਪ੍ਰਧਾਨ ਹੋ, ਅੱਜ ਤੱਕ ਸਾਹਨੇਵਾਲ ਹਲਕੇ ਦੇ ਵਿੱਚ ਕਿਸੇ ਵੀ ਸ਼ਹੀਦ ਦਾ ਬੁੱਤ ਨਹੀਂ ਲੱਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਪਹਿਲੀ ਵਾਰੀ ਬਣੀ ਆ, ਮੈਨੂੰ ਬਹੁਤ ਜਲਦੀ ਜੋ ਵੀ ਕੰਮ ਰੁਕੇ ਹੋਏ ਆ, ਪੂਰੀ ਟੀਮ ਨਾਲ ਮਿਲ ਕੇ ਤੁਹਾਨੂੰ ਕਿਸੇ ਚੀਜ਼ ਦਾ ਲਾਂਭਾ ਨਹੀਂ ਮਿਲੇਗਾ। ਸਾਹਨੇਵਾਲ ਤੁਹਾਨੂੰ ਤੁਸੀਂ ਕਹੋਗੇ ਵੀ ਇੱਕ ਸਾਹਨੇਵਾਲ ਬਣ ਗਿਆ ਸੀ, ਸਾਫ ਸੁਥਰਾ ਸਾਹਨੇਵਾਲ ਤੁਹਾਨੂੰ ਦਿਖਾਵਾਂਗੇ। ਛੇ ਮਹੀਨੇ ਦਿਓ ਤੁਸੀਂ ਸਾਨੂੰ, ਕਿਉਂਕਿ ਤਿੰਨ ਸਾਲ ਹੋ ਗਏ ਕੰਮ ਰੁਕੇ ਹੋਏ ਨੇ। ਕੋਈ ਵੀ ਕੰਮ ਹੈ ਹੌਲੀ ਹੌਲੀ ਹੁੰਦਾ ਹੁੰਦਾ। ਤੁਹਾਡੇ ਸਾਰਿਆਂ ਦੀ ਇੱਕ ਇੱਕ ਮੰਗ ਪੂਰੀ ਹੋਏਗੀ। ਧੰਨਵਾਦ ਜੀ।
ਇੱਧਰ ਰਾਜੀ ਸਾਹਿਬ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦੀ ਦਿਹਾੜੇ ਤੇ senior citizen senior citizen welfare association ਨੇ ਸਾਨੂੰ ਅੱਜ ਬੁਲਾਇਆ ਤੇ ਮਾਣ ਸਤਿਕਾਰ ਕੀਤਾ। ਇਹਨਾਂ ਦੀਆਂ ਜਿਹੜੀਆਂ ਮੰਗਾਂ ਦੀਆਂ ਅਸੀਂ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੂੰ ਜਾ ਕੇ ਦੱਸਾਂਗੇ। ਉਹਨੇ ਸਾਨੂੰ ਭੇਜਿਆ, ਉਹਨੇ ਸਾਡੀ ਅੱਜ ਡਿਊਟੀ ਲਾਈ ਵੀ ਤੁਸੀਂ ਸਪੈਸ਼ਲ ਜਾਣਾ ਉੱਥੇ। ਅੱਜ ਇਸ ਸਮਾਗਮ ਦੇ ਵਿੱਚ ਨਗਰ ਕੌਂਸਲ ਸਾਹਨੇਵਾਲ ਦੀ ਸਾਡੀ ਭੈਣ ਪੂਜਾ ਭਾਟੀਆ ਜੀ, ਨਗਰ ਕੌਂਸਲ ਦੇ ਕੌਂਸਲਰ ਸਹਿਬਾਨ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸਹਿਬਾਨ ਗੁਰਦੀਪ ਸਿੰਘ ਈਟੀਓ ਜੀ, ਓਐਸਡੀ ਰਿਸ਼ਪਾਲ ਜੀ, ਸਾਡੇ ਸਾਰੇ ਸਾਥੀ ਆਏ ਹੋਏ। ਤਾਂ ਅੱਜ ਜੋ ਇਹਨਾਂ ਦੀਆਂ ਮੰਗਾਂ ਸੀ, ਇਹਨਾਂ ਦੀ ਪਹਿਲੀ ਮੰਗ ਇਹ ਨਹੀਂ ਰੱਖੀ ਸੀ ਏਸੀਆਂ ਦੀ, ਦੋ ਏਸੀਆਂ ਦੀ। ਅਸੀਂ ਇਹਨਾਂ ਨੂੰ ਦੋ ਏਸੀ ਕਹਿਤਾ, ਚਾਹੇ ਹੁਣੇ ਜਾ ਕੇ ਲਵਾ ਲੈਣ, ਸਾਨੂੰ ਹੁਣ ਕਹਦੇ ਹੁਣ ਭੇਜ ਦੇਵਾਂਗੇ ਅਸੀਂ। ਸਭ ਤੋਂ ਬੜੀ ਖੁਸ਼ੀ ਵਾਲੀ ਇਹ ਗੱਲ ਹੈ ਵੀ ਇਹਨਾਂ ਨੂੰ ਦੇਖ ਕੇ ਸਾਡਾ ਮਨ ਖੁਸ਼ ਹੁੰਦਾ, ਜਿਨ੍ਹਾਂ ਨੇ ਸਾਨੂੰ ਅੱਜ ਆਪਣੇ ਦਰਸ਼ਨ ਕਰਾਏ। ਤੇ ਦੂਜੀ ਗੱਲ, ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਲੇਡੀਜ਼ ਨੂੰ ਹੱਕ ਮਿਲਿਆ ਨਗਰ ਕੌਂਸਲ ਦੇ ਪ੍ਰਧਾਨ ਦਾ। ਤੇ ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਇਹ ਸਾਡੀ ਆਮ ਆਦਮੀ ਪਾਰਟੀ ਨੇ ਕੀਤਾ ਜੀ। ਹੋਰ ਪਾਰਟੀਆਂ ਬਥੇਰੀਆਂ ਸੀਗੀ, ਉਹਨੇ ਕਿਸੇ ਨੇ ਕੁਝ ਨਹੀਂ ਕੀਤਾ ਜੀ। ਜੇ ਇਸਤਰੀ ਦਾ ਸਤਿਕਾਰ ਕੀਤਾ ਪਹਿਲੀ ਵਾਰ, ਜਿਸ ਘਰ ਦੇ ਵਿੱਚ ਇਸਤਰੀ ਦਾ ਸਤਿਕਾਰ ਹੋਵੇ ਜਾਂ ਹਲਕੇ ਦੇ ਵਿੱਚ ਸਤਿਕਾਰ ਹੋਵੇ ਜਾਂ ਏਰੀਏ ਦੇ ਵਿੱਚ ਸਤਿਕਾਰ ਹੋਵੇ, ਉਹ ਹਲਕਾ ਜਾਂ ਉਹ ਘਰ ਕਦੇ ਥੱਲੇ ਨੂੰ ਨਹੀਂ ਹੁੰਦਾ। ਇਸੇ ਤਰ੍ਹਾਂ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਆਪਣੇ ਵੱਲ ਤੋਂ ਧੰਨਵਾਦ ਕਰਦਾ, ਕਿਉਂਕਿ ਮੈਂ ਵੀ ਸਾਹਨੇਵਾਲ ਹੀ ਰਹਿੰਦਾ ਜੀ। ਸਾਰੇ ਇਹਨਾਂ ਵੱਲੋਂ, ਸਾਡੀ ਪੂਜਾ ਭੈਣ ਵੱਲ ਤੋਂ, ਜਿਹੜੀਆਂ ਸਾਡੀਆਂ ਭੈਣਾਂ ਇਹਨਾਂ ਵੱਲ ਤੋਂ, ਸਾਰੇ ਤੋਂ, ਖਾਸ ਕਰਕੇ ਸਾਡੇ ਗੁਰਦੀਪ ਸਿੰਘ ਈਟੀਓ ਕੌਲ ਸਾਹਿਬ ਜੋ ਸਮਾਜ ਸੇਵੀ ਹੈ, ਜਿਨ੍ਹਾਂ ਨੇ ਆਪਣੀ ਡਿਊਟੀ ਕਰਦੇ, ਨੌਕਰੀ ਕਰਦੇ ਕਰਦੇ ਕਰਦਿਆਂ ਨੇ ਵੀ ਲੋੜਵੰਦ ਬੱਚਿਆਂ ਦੇ ਵਿਆਹ ਵਿਵਾਹ ਕਰਾ ਰਹੇ, ਜੋ ਅਗਲੇ ਮਹੀਨੇ ਹੋਣ ਜਾ ਰਹੇ ਆ ਜੀ। ਪੱਚੀ ਸਾਲ ਹੋ ਗਏ ਲਗਾਤਾਰ। ਕਹਿਣਾ ਬਹੁਤ ਸੌਖੀ ਗੱਲ ਹੈ ਬਾਈ ਜੀ, ਕੰਨਿਆਦਾਨ ਬਹੁਤ ਵੱਡਾ ਦਾਨ ਹੈ। ਸੋ ਅਸੀਂ ਅੱਜ ਇਸ ਸ਼ਹੀਦੀ ਦਿਹਾੜੇ ਤੇ ਸਾਰਿਆਂ ਨੂੰ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਪੂਰੇ ਪਰਿਵਾਰ ਸਾਡੇ ਜਿੰਨੇ ਵੀ ਆਪਣਾ ਰੇੜੂ ਸਾਹਿਬ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬਾਨ, ਸਾਡੇ ਸਾਰੀ ਕਮੇਟੀ ਆਈ ਵੀ, ਮੈਂ ਇਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ। ਸਾਡੀਆਂ ਭੈਣਾਂ ਜਿੰਨੇ ਵੀ ਹੋਰ ਸਾਡੇ ਅੰਕਲ ਸਾਰੇ ਜਾਣਦੇ ਜੀ ਮੈਨੂੰ, ਸਾਰਿਆਂ ਦਾ ਧੰਨਵਾਦ ਕਰਦਾ। ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਸੁੱਖੀ ਭਾਜੀ ਜੀ ਵੀ ਹੈ, ਮਨਜਿੰਦਰ ਸਿੰਘ ਭੋਲਾ, ਲਾਲੀ ਭਾਜੀ, ਸਾਡੇ ਕਾਲਾ ਭਾਜੀ ਪ੍ਰਧਾਨ ਜੀ ਹੈ। ਖਾਸ ਕਰਕੇ ਮੈਂ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦਾ ਜੋ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ। ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਵੱਲੋਂ ਅਸੀਂ ਪ੍ਰਧਾਨ ਜੀ ਦਾ, ਹਿਮਰਾ ਰਾਜ ਜੀ ਦਾ, ਚੇਅਰਮੈਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਇੱਕ ਪ੍ਰਣ ਕਰਦੇ ਹਾਂ ਇਹਨਾਂ ਦੇ ਨਾਲ ਕਿ ਜੋ ਵੀ ਸਾਡੇ ਨਾਲ ਮਤਲਬ ਕਿ ਸਹਿਯੋਗ ਪ੍ਰਾਪਤ ਕਰਨਾ ਹੋਊਗਾ ਇਹਨਾਂ, ਅਸੀਂ ਪੂਰੇ ਇਹਨਾਂ ਦੇ ਨਾਲ ਸਹਿਮਤੀ ਦੇਵਾਂਗੇ। ਕਿਤੇ ਵੀ ਸਾਨੂੰ ਬੁਲਾਉਣ, ਅਸੀਂ ਮੌਕੇ ਤੇ ਇਹਨਾਂ ਦਾ ਪੂਰਾ ਸਾਥ ਦੇਵਾਂਗੇ। ਇਹਦੀ ਅਸੀਂ ਮਤਲਬ ਕਿ ਤੁਹਾਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੀ ਸੀਨੀਅਰ ਸਿਟੀਜ਼ਨ ਸੰਸਥਾ ਤੁਹਾਡੇ ਨਾਲ ਹਮੇਸ਼ਾ ਰਹੇਗੀ, ਪੂਰਾ ਸਹਿਯੋਗ ਦਿੰਦਾ ਰਹੇ।
ਅੱਜ ਇਸ ਮੌਕੇ ਤੇ ਸਾਰੇ ਅੱਜ ਪਹੁੰਚੇ ਨੇ, ਸਾਰੇ ਪਤਵੰਤੇ ਪਹੁੰਚੇ।
thank you ਜੀ। ਹਾਂ, ਜਿੰਨੇ ਵੀ ਸਾਡੇ ਇੱਥੇ ਜਿੰਨੇ ਆਏ ਨੇ ਸੱਜਣ, ਪਤਵੰਤੇ ਸੱਜਣ, ਸਾਰੇ ਹੀ ਆਪਣੇ ਜੀਵਨ ਚੋਂ ਪੰਜਾਬ ਪੰਜਾਬੀ ਸਾਹਿਤ ਸਭਾ ਤੋਂ ਸ਼੍ਰੀਮਤੀ ਜਤਿੰਦਰ ਕੌਰ ਜੀ ਆਏ ਨੇ, ਇਹਨਾਂ ਦਾ ਵੀ ਧੰਨਵਾਦ। ਬਾਕੀ ਨਾਲ ਇਹਨਾਂ ਦੇ ਨਾਲ ਜਿਹੜੇ ਆਏ ਨੇ, ਸਾਰਿਆਂ ਦਾ ਧੰਨਵਾਦ। ਔਰ ਅਸੀਂ ਜਿੰਨੇ ਵੀ ਪਤਵੰਤੇ ਸੱਜਣ ਆਏ ਨੇ ਸਾਡੇ ਬਾਹਰਲੇ, ਜਿਨ੍ਹਾਂ ਦਾ ਨਾਂ ਨਹੀਂ ਲੈ ਸਕਦੇ, ਬਹੁਤ ਜ਼ਿਆਦਾ ਕਿ ਬੰਦੇ ਜਿਹਨਾਂ ਨੂੰ ਅਸੀਂ ਜਾਣਦੇ ਚੰਗੀ ਤਰ੍ਹਾਂ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਪੱਤਰਕਾਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਕਿਉਂਕਿ ਜਦ ਵੀ ਸਾਡਾ ਕੋਈ ਫੰਕਸ਼ਨ ਹੁੰਦਾ ਹੈ, ਇਹ ਹਮੇਸ਼ਾ ਹੀ ਸਾਡੇ ਸਾਹਮਣੇ ਮਤਲਬ ਕਿ ਨਜ਼ਰ ਆਉਂਦੇ ਨੇ ਔਰ ਪੂਰਾ ਸਾਨੂੰ ਸਹਿਯੋਗ ਦਿੰਦੇ ਰਹਿੰਦੇ ਨੇ।
ਪ੍ਰਧਾਨ ਜੀ, ਨਗਰ ਕੌਂਸਲ ਦੀ ਬਿਲਡਿੰਗ ਬਣੀ ਆ, ਉਹਦੇ ਸੰਬੰਧ ਵਿੱਚ ਉਹਦੀ ਹੁਣ ਕੀ ਰਿਪੋਰਟ ਆ? ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਸੁੱਖੀ ਪ੍ਰਧਾਨ ਮੌਕੇ ਜਦੋਂ ਇਹ ਨਗਰ ਕੌਂਸਲ ਦੇ ਪ੍ਰਧਾਨ ਆ, ਪੱਚੀ ਲੱਖ ਰੁਪਇਆ ਤੁਹਾਨੂੰ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਵਾਸਤੇ ਅਸੀਂ ਤੁਹਾਡੇ ਸਾਹਮਣੇ ਸੁਣਿਆ ਵੀ ਹੈ, ਮਤਲਬ ਕਿ ਇੱਕ ਕਮਰਾ ਤੇ ਇੱਕ ਵਾਸ਼ਰੂਮ ਬਣਿਆ, ਕਿਉਂਕਿ ਨਾ ਤਾਂ ਇਹਨੇ ਨਕਸ਼ਾ ਸਾਡੇ ਕੋਲ ਪਾਸ ਕਰਵਾਇਆ, ਸਾਡੀ ਸਲਾਹ ਨਹੀਂ ਲਈ, ਲੇਕਿਨ ਹੁਣ ਜੋ ਕੁਝ ਬਣ ਗਿਆ ਉਸ ਤਾਂ ਭਾਈ ਕੀ ਕਰ ਸਕਦੇ ਹਾਂ ਇਹਦੇ ਵਿੱਚ। ਇਹ ਨਾਲ ਗੱਲ ਕੀਤੀ ਸੀ, ਆਡਿਟ ਹਾਲੇ ਨਹੀਂ ਹੋਇਆ। ਏਡੀਸੀ ਹੈਗੀ ਸੀ, ਉਹਨੂੰ ਮਿਲੇ ਸੀ, ਉਹਨਾਂ ਨੇ ਆਡਿਟ ਨਹੀਂ ਹਾਲੇ ਕਰਵਾਇਆ।
ਕਿਉਂਕਿ ਸਾਨੂੰ ਵੀ ਅਸੀਂ ਵੀ ਲਗਾਤਾਰ ਦੇਖਣਾ, ਤੁਸੀਂ ਹਰ ਇੱਕ ਮਹੀਨੇ ਮੀਟਿੰਗ ਜਿਹੜੀ ਰੱਖਦੇ ਹੋ, ਹਰ ਇੱਕ ਮਹੀਨੇ ਮੀਟਿੰਗ ਦੇ ਵਿੱਚ ਨਗਰ ਕੌਂਸਲ ਇਹੋ ਦੀ ਗੱਲ ਹੁੰਦੀ ਆ ਪੈਸਿਆਂ ਦੀ, ਲੇਕਿਨ ਹੁਣ ਤੱਕ ਕੋਈ ਮੁੱਦਾ ਤੁਹਾਡੇ ਸਾਹਮਣੇ ਆਇਆ ਵੀ ਉਹ ਪੈਸੇ ਕਿੱਥੇ ਕਿੱਥੇ ਨੇ?
ਨਹੀਂ, ਹਾਲੇ ਕੋਈ ਮਤਲਬ ਨਹੀਂ ਕਿ ਸਾਨੂੰ ਡਿਟੇਲ ਨਹੀਂ ਮਿਲੀ। ਇੱਕ ਵਾਰੀ ਇਹਨਾਂ ਨੇ ਈਓ ਸਾਹਿਬ ਨੇ ਕਿਹਾ ਸੀ ਉੱਥੇ ਏਡੀ ਦੇ ਸਾਹਮਣੇ ਕਿ ਜਿੰਨਾ ਇਹਨਾਂ ਦਾ ਟੈਂਡਰ ਪਾਸ ਹੋਇਆ, ਤਿੰਨ ਲੱਖ ਤਿਰਾਸੀ ਹਜ਼ਾਰ ਰੁਪਏ ਮੇਰੇ ਕੋਲ ਬਚਿਆ ਹੋਇਆ।
ਤੁਸੀਂ ਚਾਹੁੰਦੇ ਹੋ ਵੀ ਜਿਹੜੀ ਨਿਰਪੱਖ ਜਾਂਚ ਸੀਬੀਆਈ ਜਾਂ ਵਿਜੀਲੈਂਸ ਤੋਂ ਹੋਣੀ ਚਾਹੀਦੀ ਆ?
ਅਸੀਂ ਤਾਂ ਚਾਹੁੰਦੇ ਨਹੀਂ, ਅਸੀਂ ਤਾਂ ਕਹਿੰਦੇ ਭਾਈਚਾਰੇ ਨਾਲ ਕੰਮ ਹੋਣਾ ਚਾਹੀਦਾ, ਕਿਉਂਕਿ ਅਸੀਂ ਕਿਸੇ ਨਾਲ ਅਸੀਂ ਚਾਹੁੰਦੇ ਸਭ ਕੁਝ, ਅਸੀਂ ਕਹਿੰਦੇ ਸਾਡੇ ਜੋ ਕਾਨੂੰਨ ਦੇ ਮੁਤਾਬਕ ਉਹ ਕੰਮ ਹੋਣਾ ਚਾਹੀਦਾ ਹੈ।
ਕਿਉਂ ਨਹੀਂ ਚਾਹੁੰਦੇ ਜੀ? ਤੇ ਤੁਸੀਂ ਸੀਨੀਅਰ ਸਿਟੀਜ਼ਨ ਹੋ, ਕਿਉਂ ਨਹੀਂ ਚਾਹੁੰਦੇ? ਕਾਰਨ ਕੀ ਹੈ ਇਹਦਾ?
ਲੇਕਿਨ ਜੇ ਕੋਈ ਮਤਲਬ ਕਿ ਸੰਸਥਾ ਜਾਂ ਕੋਈ ਐਸਾ ਡਿਪਾਰਟਮੈਂਟ ਹੈਗਾ ਜਿਹੜਾ ਸਾਡੇ ਨਾਲ ਮਤਲਬ ਕਿ ਕਰਦਾ ਹੈ, ਉਹ ਪ੍ਰਮਾਤਮਾ ਦੇਖੇਗਾ।
ਦੇਖੋ ਜੀ, ਕਾਨੂੰਨ
ਉਹ ਸਾਡਾ ਕੰਮ ਹੈ, ਅਸੀਂ ਤਾਂ ਮਿਊਨਿਸਪਲ ਕਮੇਟੀ ਕੋਲ ਜਾਣਾ, ਪਤਾ ਨਹੀਂ ਕਿੰਨੇ ਕਿੰਨੇ ਕੰਮ ਕਰਵਾਉਣੇ ਨੇ। ਅਸੀਂ ਵਿਗਾੜ ਕੇ ਰਾਜੀ ਨਹੀਂ, ਅਸੀਂ ਪਿਆਰ ਦੇ ਨਾਲ, ਸਮਝੌਤੇ ਨਾਲ ਅਸੀਂ ਕੰਮ ਕਰਵਾਉਣੇ ਆ।
ਫਿਰ ਤੁਸੀਂ ਹਰ ਇੱਕ ਮਹੀਨੇ ਮੀਟਿੰਗ ਦੇ ਵਿੱਚ ਮੁੱਦੇ ਚੱਕਦੇ ਹੋ, ਕਿਉਂ ਚੱਕਦੇ ਹੋ ਜੀ ਜੇ ਤੁਸੀਂ ਨਹੀਂ ਵਿਗਾੜ ਕੇ ਰਾਜੀ ਗਾ?
ਤਾਂ ਮੁੱਦੇ ਚੱਕਦੇ ਹਾਂ, ਜਿਹੜੀ ਪ੍ਰੋਬਲਮ ਹੁੰਦੀ ਸੋਲਵ ਹੋ ਜਾਏ ਕਿਸੇ ਨਾ ਕਿਸੇ ਤਰੀਕੇ।
ਤੇ ਨਾਲ ਤਾਂ ਤੁਸੀਂ ਕਹਿੰਦੇ ਮੁੱਦੇ ਚੱਕਣੇ ਹੀ, ਨਾਲ ਤੁਸੀਂ ਕਹਿੰਦੇ ਵਿਗਾੜ ਕੇ ਨਹੀਂ ਰਾਜੀ, ਸਾਡੇ ਕੰਮ ਰੁਕ ਜਾਣੇ।
ਨਹੀਂ ਨਹੀਂ, ਇਹ ਇਹ ਤਾਂ ਸਾ- ਸਾਡਾ ਮੇਨ, ਸਾਡਾ ਸੀਨੀਅਰ ਸਿਟੀਜ਼ਨ ਦਾ ਇਹ ਏਮ ਹੈ ਕਿ ਅਸੀਂ ਲੜਾਈ ਝਗੜਾ ਕਿਤੇ ਨਹੀਂ ਕਰਦੇ, ਨਾ ਹੀ ਸਾਡਾ ਪਿਆਰ ਦੇ ਨਾਲ, ਸਹਿਯੋਗ ਦੇ ਨਾਲ।
ਚਾਰ ਕੀ ਆ ਤਾਂ ਦੱਸੋ ਮੈਨੂੰ। ਤੁਸੀਂ ਸ- ਸਾਨ੍ਹਿਆਂ ਦੇ ਸੀਨੀਅਰ ਸਿਟੀਜ਼ਨ ਹੋ, ਕਿਉਂ ਨਹੀਂ ਮੁੱਦਾ ਚੱਕਣਾ ਤੁਸੀਂ? ਪ੍ਰਧਾਨ ਜੀ, ਜੇ ਲੜਨਾ ਤਾਂ ਕੋਈ ਗੱਲ ਨਹੀਂ, ਪੈਸੇ ਸਰਕਾਰ ਦੇ ਆ, ਉਹਨਾਂ ਦੇ ਘਰ ਦੇ ਤਾਂ ਹੈ ਨਹੀਂ ਗੇ।
ਉਹ ਠੀਕ ਹੈ, ਉਹਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਜਿਵੇਂ ਆਡਿਟ ਵਾਸਤੇ ਕਿਹਾ ਹੋਇਆ, ਆਡਿਟ ਹੋ ਜਾਏਗਾ ਤਾਂ ਗੱਲ ਖਤਮ ਹੋ ਜਾਏਗੀ।
ਹਾਂਜੀ, ਹੂੰ,
ਅਸੀਂ ਲੜਾਈ ਝਗੜੇ ਨਾਲ ਮਤਲਬ ਕਿ ਮਸਲੇ ਹੱਲ ਨਹੀਂ ਹੁੰਦੇ, ਅਸੀਂ ਆਪਣੀ ਕਾਗਜ਼ੀ ਕਾਰਵਾਈ ਅਸੀਂ ਕਰਦੇ ਹਾਂ।
thank you, ਓਕੇ.
ਬਹੁਤ।